ਲੈ ਵੀ ਸਾਢੇ ਪੰਜ ਹੋ ਗਏ, ਹਜੇ ਆਪਣਾ ਉੱਤੇ ਉੱਡੀ ਜਾਂਦਾ।
ਕਿਹੜਾ ਹੋ ਹੋਰ ਹਨਾ।
ਦੇਖਦੇ ਨਹੀਂ ਹੈਗੇ ਕਿੱਥੇ ਫਿਰਦਾ।
ਉਹੀ ਹੈ ਨਾ ਗੋਲੂ ਹੋਰ।
ਇਹ ਕਹਿੰਦਾ ਬਈ ਇਹਦੇ ਨਹੀਂ ਵੀ ਕਰਦੇ ਤੇ
ਹਾਂ
ਜੋ ਗਲਾਸ
ਬਈ
ਹਾਂ
ਮੁੰਡਾ।
ਗੁਲਾਬੀ ਦੇ ਮੋਢਾ ਲਾਜੀ ਪੂਜਾ ਕਹਿੰਦਾ ਸਾਰੇ ਜਣੇ ਅੱਜ ਵੀ ਦੱਸ ਬਈ ਇਹ ਗੱਲ ਕਹੀ ਨੀ ਦੱਸੋ।
ਕਾਦਰੇ ਜਾਣ ਕੇ, ਕਾਦਰੇ ਜਾਣ ਕੇ।
ਦੱਸ ਓਏ। ਦੂਜੀ ਵਾਰ।
ਹਾਂ ਬਈ, ਆਪਾਂ ਚੱਲੇ ਕਬੂਤਰ ਸਵਾਉਣ ਤੇ ਪਹਿਲਾਂ ਆਪਣੇ ਬਜ਼ੁਰਗਾਂ ਨੇ ਕਬੂਤਰ ਛੱਡਿਆ ਸੀ, ਹੁਣ ਆਪਾਂ ਕਬੂਤਰ ਛੱਡਦੇ ਹਾਂ। ਤੇ ਜੁੜੇ ਰਹੋ, ਵੀਡੀਓ ਨੂੰ ਲਾਸਟ ਤੱਕ ਦੇਖਿਓ, ਐਂਡ ਤੱਕ ਦੇਖਿਓ ਬਈ, ਬਹੁਤ ਘੈਂਟ ਵਲੌਗ ਬਣਿਆ, ਦੇਖੀ ਜਾਇਓ ਫਿਰ ਅੱਗੇ ਬਣਦਾ ਕੀ ਆ। ਆਪਾਂ ਪਹੁੰਚ ਗਏ ਜਗਰਾਉਂ। ਲੈ ਵੀ ਆਪਾਂ ਦੋ ਕਬੂਤਰ ਛੱਡਣ ਗਏ ਸੀ ਤੇ ਇੱਕ ਲਵਪ੍ਰੀਤ ਵਾਲਾ ਸੀ ਚਿੱਟਾ ਤੇ ਕਾਲਾ ਮੇਰੇ ਵਾਲਾ ਸੀ। ਕਾਲਾ ਕਬੂਤਰ ਇੱਕ ਹੀ ਛੱਡਾਂਗੇ ਬਈ, ਛੱਡਣੇ ਤਾਂ ਦੋ ਸੀਗੇ ਯਾਰ, ਤੇ ਹੁਣ ਆਪਾਂ ਇੱਕ ਛੱਡਾਂਗੇ। ਲੀਵਰ ਨਹੀਂ ਸੀ ਸਹੀ ਕਬੂਤਰ ਦਾ, ਬਿਮਾਰ।
ਹੁਣ ਤਾਂ ਦੇਖਣ ਵਾਲੇ ਜੀ ਆ।
ਲੈ ਵੀ ਮੁੰਡਿਆਂ ਦੀ ਪ੍ਰੈਕਟਿਸ ਚੱਲੀ ਜਾਂਦੀ ਆ, ਗਰਾਊਂਡ ਵੀ ਵਧੀਆ। ਅੱਜ ਰੁਕੇ ਅਸੀਂ ਸਿੱਧਵਾਂ ਕਲਾਂ ਗੋਲੂ ਹੁਣਾਂ ਕੋਲ। ਕਿਉਂ ਲਵਪ੍ਰੀਤ, ਕੱਲ ਨੂੰ ਫਿਰ ਛੱਡਣਾ ਕਬੂਤਰ।
ਨਹੀਂ, ਠੀਕ ਆ। ਹੂੰ।
ਆਹ ਮੁੰਡੇ ਨੂੰ ਸਵਾਇਆ ਹੋਇਆ ਬਾਈ, ਤੇ ਕੱਲ ਨੂੰ ਛੱਡਾਂਗੇ। ਬਾਕੀ ਦੇਖਦੇ ਆਂ ਕੀ ਬਣਦਾ ਕੀ ਜੁੜਦਾ। ਬਾਕੀ ਹੁਣ ਅਸੀਂ ਗਰਾਊਂਡ 'ਚ ਗੇੜਾ ਕੱਢਣ ਆਏ ਆ, ਮੁੰਡਿਆਂ ਦੀ ਪ੍ਰੈਕਟਿਸ ਚੱਲੀ ਜਾਂਦੀ ਹੈ। ਬਹੁਤ ਵਧੀਆ ਲੱਗਿਆ ਬਾਈ ਮਿਹਨਤ ਦੇਖ ਕੇ ਤੇ ਛੋਟੇ ਜਵਾਕਾਂ ਦੀ ਵਧੀਆ ਮੋਟੀਵੇਟ ਹੁੰਦੇ ਨੇ ਨਾ, ਫੋਨਾਂ ਤੋਂ ਦੂਰ ਰਹਿੰਦੇ ਨੇ, ਗਲਤ ਕੰਮਾਂ ਤੋਂ ਦੂਰ ਨੇ। ਬਾਕੀ ਇਹੋ ਜਿਹੇ ਆਪਾਂ ਸਵੇਰ ਦਾ ਫੋਨ ਤੇ ਲੱਗਿਆ ਹੋਇਆ, ਸਵੇਰ ਦਾ ਆਇਆ।
ਲੈ ਸਾਲਾ ਹੋਈ ਗਈ ਤਾਂ ਆਪ।
ਦੇਖ ਫਿਲਮ ਲਾਹੀ ਗਿਆ, ਦੇਖ ਅੱਜ ਕਿਹੜੀ ਫਿਲਮ ਦੇਖਦਾ ਸੀ, ਦੱਸ ਦੱਸ।
ਲੈ
ਮੈਂ ਵੀ ਕਿਹਾ ਨੈਟ ਕਾਹਤੋਂ ਬੰਦ ਕਰੀ ਫਿਰਦਾ।
ਨੈਟ ਫਿਲਮ ਦੇਖੀ ਜਾਂਦਾ ਸਵੇਰ ਦਾ।
ਹੈਂ, ਨੈਟ ਦਾ ਚਲਾਈ ਨਹੀਂ। ਆਪ ਸਾਰੀ ਦਿਹਾੜੀ ਫੋਨ ਤੇ ਟਾਈਮ ਆਊਟ ਕੀਤਾ।
ਮੈਂ ਯਾਰ ਵੀ ਮੇਰਾ ਕੰਮ ਆ, ਮੈਂ ਵੀਡੀਓ ਪਾਉਣੀ ਹੁੰਦੀ ਆ ਬਾਈ, ਮੈਸੇਜ ਰਿਪਲਾਈ ਕਰਨੇ ਹੁੰਦੇ। ਹਜੇ ਵੀ ਮੇਰੇ ਫੇਸਬੁੱਕ ਤੇ ਵੀਡੀਓ ਪਈ ਨਹੀਂ, ਫੇਸਬੁੱਕ ਪੇਜ ਤੇ ਪਾਉਣੀ ਹੁੰਦੀ ਆ, ਫੇਸਬੁੱਕ ਆਈਡੀ ਤੇ ਪਾਉਣੀ ਹੁੰਦੀ ਆ, YouTube ਤੇ ਪਾਉਣੀ ਹੁੰਦੀ ਆ, Instagram ਤੇ ਪਾਉਣੀ ਪੈਂਦੀ ਹੁੰਦੀ ਆ, ਤੇ ਬਾਕੀ ਸਟੋਰੀਆਂ ਮੈਂਸ਼ਨ ਕਰਨੀ ਹੁੰਦੀ ਆ, ਬਾਕੀ ਗੀਤ ਲੱਭਣਾ ਹੁੰਦਾ ਬਾਈ, ਫਿਰ ਤੁਹਾਨੂੰ ਪਤਾ ਹੀ ਆ ਹਨਾ, ਤੇ ਕਿੰਨਾ ਨੈੱਟ ਜਾਂਦਾ ਹੈਗਾ।
ਆਏ ਆ ਭੈਣ ਦਾ ਕਿਹੜਾ ਕਿਹੜਾ ਸਾਰੀ ਦਿਹਾੜੀ ਪੈਂਦੀ ਨਹੀਂ।
ਤੇ ਬਾਕੀ ਆਪਣਾ ਜਿਹੜੇ ਭਰਾਵਾਂ ਨੇ ਆਪਣਾ ਫੇਸਬੁੱਕ ਪੇਜ ਤੇ ਫੇਸਬੁੱਕ ਆਈਡੀ ਫੋਲੋ ਨਹੀਂ ਕਰੀ ਤੇ ਉਹ ਕਰ ਲਿਓ, Sukh Kurar ਦੇ ਨਾਂ ਤੇ ਹੀ ਆ। ਧੰਨਵਾਦ ਬਾਈ, ਬਾਕੀ ਕੱਲ੍ਹ ਨੂੰ ਮਿਲਦੇ ਆ। ਲੈ ਵੀ ਸਾਰੇ ਸਾਰੇ ਤੁਰ ਪਏ, ਅੱਜ ਆਪਣਾ ਝੋਟਾ ਛੱਡਣਾ ਬਾਜੀ ਤੇ। ਦੇ ਲਓ ਸਵੇਰ ਦੇ ਤੁਰੇ ਹਾਂ ਬਈ, ਸਾਢੇ ਚਾਰ ਦੇ ਉੱਠੇ ਹਾਂ। ਲਾਪੇ ਤੇ ਚਾਰ ਵਜੇ ਦੇ।
ਅੱਜ ਛੱਡਾਂਗੇ ਆਪਣਾ ਝੋਟਾ ਫਿਰ।
ਬਾਬੇ ਠੋਕਤੀ ਮੰਜੀ ਫਿਰ ਸਾਹ ਤੜਕੇ ਪੌਣੀ ਗਈ ਸ਼ਾਮ ਨੂੰ।
ਲੈ ਵੀ ਪਹੁੰਚ ਗਏ ਬਾਜੀ ਤੇ ਬਈ। ਲਵਪ੍ਰੀਤ ਹੁਣੀ
ਮੈਂ ਉਹਨੂੰ ਕਿਹਾ ਸੀਗਾ,
ਪਰਨਾ ਕਿੰਨਾ ਕੁ ਪੁਰਾਣਾ ਲਈ ਫਿਰਦਾ ਓਏ?
ਪੁਰਾਣਾ ਦਾ ਬਾਪੂ ਵਾਲਾ ਬਾਈ ਸਾਲੇ ਇਹਦੇ ਇਹਦੇ ਗੁਣ ਮੰਤਰ ਤਾਂ ਹੀ ਲੈ ਕੇ ਆਇਆ ਹਨਾ ਵੀ।
ਕੌਣ ਮੰਤਰ ਨੇ ਲੈ। ਕਿਹੜੇ ਖਾਣੇ ਦੇ ਵਿੱਚ
ਪੱਛ ਮਾਰੇ ਜੀ ਨੇ ਹਨਾ ਮੇਰੇ ਨੇ ਕੁੱਟ ਕੇ ਦਵਾਈਆਂ ਵੀਆਂ।
ਕੀ ਇਹਦੇ ਵਿੱਚ ਦੱਸ।
ਕੋਈ ਨਹੀਂ ਚੱਲ ਪੂਣੀਆਂ ਤੇ
ਪਹੁੰਚ ਗਏ ਬਈ ਬਾਜੀ ਤੇ, ਕਬੂਤਰ ਲਿਖਾਉਣ ਗਏ ਨੇ ਆਪਣਾ। ਕੱਟ ਦੇਖੋ।
ਆਪਣੇ ਕੰਨੀ ਆ ਲਾਲਾ ਤੂੰ ਉਧਰ ਹੀ ਆ ਆਪਣੇ ਦਾ ਘਰ ਛੱਡ ਛੱਡਾ ਬੰਪੀ ਛੱਡੀ ਵਧੀਆ ਬਣਾਈ ਤੀਆਂ ਮੱਲਾ ਤਾਂ
ਲੈ ਵੀ ਕਬੂਤਰ ਨੂੰ ਦਿੱਤਾ ਪਾਣੀ।
ਇਹਨੂੰ ਅਜੇ ਕਿੱਥੇ ਅੱਛਾ ਇਹਦਾ ਉਹ ਚੈੱਕ ਕਰਦੇ ਆ। ਹਾਂ ਕੀ ਕਹਿੰਦਾ ਛੱਡਣਾ ਥੋੜੀ ਹਲੇ ਇਹ ਤਾਂ ਛੱਡਤਾ ਜਾ। ਔਰ ਮਾਦਾ ਨੀਰੀ ਜੱਟੇ ਨਾਲ ਚੱਲ ਹੁੰਦੇ।
ਪਰਨਾ ਨਹੀਂ, ਪਰਨਾ ਵਾਲਾ ਘੈਂਟ ਖਣੀ ਕਿੱਥੋਂ ਲਿਆ ਸਾਲਾ।
ਇਹ ਛੋਟਾ ਹੀ ਆ ਮੇਰਾ ਕਾਕਾ
ਚੱਲ
ਹੈ ਦਾਦੇ ਵਾਲੇ ਦਾ।
ਇਹ ਤੇ ਗਾਉਣ ਲੁਕੇ ਹੋਇਆ ਪੁਰਾਣੇ। ਲੈ ਵੀ ਐਂਟਰੀਆਂ ਦੀ ਤਿਆਰੀ ਆ, ਨਾ ਬੋਲੀ ਜਾਂਦੇ ਆ।
ਆਇਆ ਬਣਾ ਗਿਆ ਹਾਂ ਮੈਂ ਕਿਤਾ ਓਕੇ ਆ ਬੁਰਾ
ਕਿਉਂ
ਦੂਜਾ ਵੀ ਹੈ ਨਹੀਂ ਵੀ ਪਾਣੀ ਲਾ ਦੂਗੇ ਰਾਤ।
ਕਹੋ ਠੀਕ ਆ। ਆ ਫੜੀ ਓਏ ਆ ਸੁੱਖ ਆ ਕੱਟੀ ਮਾੜਾ ਜਿਹਾ ਕੱਟੀ ਕੱਟ ਦੇ ਕੁਛ ਉਹ ਕੱਟੀ ਕੰਮ ਕਰਨਾ ਕੋਈ ਕੰਮ ਆ
ਕੀ? ਨਾ ਨਾ ਵੀਰੇ ਦਾ ਚੱਲੂ। ਕੀ ਕਰਨਾ ਦੱਸ? ਦਸ ਹਜ਼ਾਰ ਵੀਡੀਓ ਚ ਆਊਗਾ। ਨਾ ਨਾ ਕੰਮ ਜਿਹੜਾ ਕੋਈ ਮਰਜ਼ੀ ਕਰ ਯਾਰ, ਵੀਡੀਓ ਚ ਪਤਾ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਵੀ ਤੂੰ ਕੀ ਕੰਮ ਕਰਦਾ।
ਆ ਦੱਸ ਦੇ ਲੋਕਾਂ ਨੂੰ ਦੱਸ ਦੇ ਫਿਰ ਹੁਣ ਇੱਧਰ ਕੱਟ ਯਾਰ ਇਹ ਮੜੀ ਕੱਟ ਸਹੀ।
ਨਹੀਂ ਨਹੀਂ
ਇੱਕ ਮਿੰਟ ਕੱਟ ਹੁਣ ਮੈਂ ਤੇਰੀ ਬਣਾਈ ਨਹੀਂ ਵੀਡੀਓ।
ਨਾ ਨਾ ਚੱਲ ਦੱਸ।
ਦੱਸ ਨਹੀਂ ਦੱਸ ਸਾਨੂੰ ਸਾਰਿਆਂ ਨੂੰ ਪਤਾ ਫਿਰ ਆਪਾਂ ਕਹਿੰਦੇ ਤਿੰਨ ਜਣੇ ਗੱਲ ਕਰਾਂ ਸਾਰਿਆਂ ਨੂੰ ਪਤਾ ਲੱਗੇ ਜੀ ਗੱਲ ਜਾਦੂ ਮੰਤਰ ਦੱਸਣਾ ਪੈਂਦਾ ਜਾਦੂ ਮੰਤਰ ਸਾਰਿਆਂ ਨੂੰ ਦੱਸ ਯਾਰ ਤੋਂ ਹੀ ਦੱਸਣਾ ਨਾ ਵੀ।
ਓ ਯਾਰ ਕਰ ਲੈ ਯਾਰ, ਕੀ ਕਰਨਾ। ਹਾਂ ਲੈ ਕਬੂਤਰਾਂ ਨੂੰ ਦੇਣ ਲੱਗ ਗਏ ਉੱਲੇ ਬਈ। ਲੈ ਵੀ ਸਾਰੇ ਬਾਈ ਕਬੂਤਰ ਛੱਡੀ ਜਾਂਦੇ ਆ, ਸਾਰਿਆਂ ਨੂੰ ਉੱਲੇ ਦੇ ਤੇ। ਉਹ ਫਿਰਦਾ ਉੱਪਰ।
ਆਇਆ ਨੂੰ ਲਾ ਓਏ ਇੱਧਰ ਨੂੰ।
ਲੈ ਵੀ ਕਬੂਤਰ ਉੱਡੀ ਜਾਂਦੇ ਆ। ਇੱਕ ਬਾਈ ਹੁਣਾਂ ਦਾ ਹੋ ਬੈਠ ਗਿਆ, ਬਾਈ ਉੱਪਰ ਚੜਿਆ ਫਿਰਦਾ, ਇੱਕ ਟਾਵਰ ਤੇ ਉਹ ਦੇ।
ਫੜ ਜੂ ਇਹ।
ਲੈ ਵੀ ਹੁਣ ਆਪਣੇ ਵਾਲੇ ਕਬੂਤਰ ਦੀ ਤਿਆਰੀ ਆ, ਪਾਣੀ ਪੂਣੀ ਲੱਗਦਾ ਹੁਣ ਛੱਡਾਂਗੇ ਆਪਣੇ ਵਾਲੇ।
ਨੀਲਾ ਫਿਰਦਾ। ਫੈਨ ਆ ਇਹਦਾ ਇਹ। ਮੇਰਾ ਹਾਲੇ ਨੂੰ ਦੇਖ ਕੇ ਉਹਦੀ ਆ ਜਾਂਦਾ।
ਅੱਠ ਦੇ ਜਰੂਰ ਆਵਾਂ
ਟੋਟੇ ਨਾ ਵਧਾਏ ਹੋਏ ਇਹਨਾਂ ਨੇ ਪਹਿਲਾਂ ਜਾਂ ਇਹਨਾਂ ਛੱਡ ਦਿੰਦਾ ਕੀ ਲੱਗ ਜਾਂਦਾ ਤੇ ਉਵੇਂ।
ਲੈ ਵੀ ਹੁਣ ਆਪਣੇ ਵਾਲੇ ਕਬੂਤਰ ਦੀ ਤਿਆਰੀ ਆ ਬਈ ਉੱਡਣ ਦੀ।
ਆ ਜਾ ਚੱਲ ਆ ਜਾ, ਦੇਖਿਆ ਉਹਨੇ।
ਆ ਲਵਾ ਤੇ ਆਓ ਜੀ ਆਪਣਾ ਵਾਲਾ ਕਬੂਤਰ ਆਹ ਗੋਲੂ ਛੱਡਦਾ ਆਪਣਾ ਕਬੂਤਰ, ਚੱਕ ਲਾਠੀ ਆਪਣਾ ਕਬੂਤਰ ਦਿਖਾ ਦੇ। ਲੈ ਵੀ ਹਣਾ ਲੈ ਵੀ ਉੱਡੀ ਜਾਂਦੇ ਆ। ਸਾਢੇ ਦਸ ਹੋ ਗਏ, ਕਬੂਤਰ ਉੱਤੇ ਆਪਣੇ ਛੱਡੇ ਹੋਏ ਨੇ। ਉਹ ਦੇ ਦੋ ਸੌ ਚੌਵੀ ਕਬੂਤਰ ਛੱਡੇ ਹੋਏ ਨੇ ਕਹਿੰਦੇ, ਉੱਡੀ ਜਾਂਦੇ ਨੇ। ਦੇਖ ਉੱਡਦੇ ਦੇਖਦੇ ਆ। ਹਜੇ ਆਪਣਾ ਵਾਲਾ ਕਬੂਤਰ ਵੀ ਇੱਥੇ ਹੀ ਫਿਰਦਾ ਵਿੱਚ ਇਹਨਾਂ ਦੇ। ਦੇਖ ਡਾਰ ਹੀ ਫਿਰਦੇ ਆ। ਆਹ ਫਿਰਦਾ ਆਪਣਾ ਵਾਲਾ।
ਲਾਲ ਬਗਲਾ ਕਾਲੀ ਲਾਲ।
ਲੈ ਬਈ ਤੇ ਹੁਣ ਰੋਟੀ ਦਾ ਪ੍ਰਬੰਧ ਹੋ ਗਿਆ। ਭਰਾ ਹੁਣਾਂ ਦਾ ਰੋਟੀ ਦਾ ਪ੍ਰਬੰਧ ਠੀਕ ਠਾਕ ਹੀ ਸੀ। ਆ ਦੇ ਲੋ, ਦਹੀਂ ਪਾਈ ਨਹੀਂ, ਧੱਕਾ ਗਿਆ ਬਈ ਸਾਰਾ ਨਾਲ। ਦੇਖ ਲਓ, ਆਪ ਹੀ ਚੱਕ ਚੱਕ ਪਾਈ ਜਾਂਦੇ ਸਾਰੇ। ਲੈ ਬਈ ਇਹਨਾਂ ਆਪਣਾ ਮਾਰ ਦਿੰਦਾ। ਬਈ ਰੋਟੀ ਦਾ ਪ੍ਰਬੰਧ ਜਮਾਂ ਬੇਕਾਰ ਸੀ। ਕਿਵੇਂ ਲੱਗਿਆ ਤੁਹਾਨੂੰ?
ਵਧੀਆ ਨਹੀਂ ਲੱਗਿਆ ਯਾਰ।
ਹੈ ਜਮਾਂ ਬੇਕਾਰ ਪ੍ਰਬੰਧ ਸੀ ਯਾਰ, ਰੋਟੀ ਨਹੀਂ ਮਿਲੀ, ਅੱਧੇ ਬੰਦੇ ਤਾਂ ਰਹਿ ਗਏ ਵਿਚਾਰੇ। ਆਹ ਦੱਸੋ ਰੋਟੀ ਦਾ ਪ੍ਰਬੰਧ ਕਿਵੇਂ ਸੀ ਬਾਈ?
ਜਮਾ ਫੁੱਦੂ ਵੀਰੇ, ਜਮਾ ਸਾਰੇ ਕੰਮ ਦੀ ਮਾਂ ਚੋ ਬਾਈ, ਬਹੁਤ ਯਾਰ ਫੁੱਦੂ ਕੰਮ ਸੀਗਾ ਬਾਈ ਜਮਾ।
ਪਲਾਸ ਸਹੀ ਗੱਲ, ਸਹੀ ਗੱਲ ਯਾਰ, ਜਮਾਂ ਹੀ ਬਸ।
ਪਰੌਠੇ ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ ਮਿਲੇ।
ਕਿਵੇਂ ਸੀ ਰੋਟੀ ਦਾ ਪ੍ਰਬੰਧ ਦੱਸ ਰੋ।
ਸੁੱਖ ਦੇਖਦਾ ਮਾੜਾ ਫਿਰਦਾ ਕਬੂਤਰ ਆਪਣਾ, ਦੇਖੀ ਮਾੜਾ ਉੱਪਰ ਫਿਰਦਾ ਗਾ।
ਸਾਡਾ ਕੋ ਦਿੰਦਾ ਹੀ ਨਹੀਂ।
ਬੱਲੇ ਵੀ ਮਈ ਬਾਰਾਂ ਵੱਜ ਗਏ, ਕਬੂਤਰ ਖੜੇ ਨੇ, ਸਵਾਦ ਆਇਆ ਵਿਆਹ ਦਾ। ਦੇਖੋ ਆ ਮੁੰਡੇ ਪਾਏ ਕਿੱਥੇ ਖੜੇ ਨੇ ਦੱਸਾਂ ਮੈਨੂੰ ਕਿੱਥੇ ਖੜੇ ਆ।
ਥੱਕੇ ਪਏ ਆ ਯਾਰ, ਥੱਕੇ ਪਏ ਆ।
ਚੀਜ਼ ਘੜਾ ਪੈਂਦਾ ਕਾਦੇ ਕਿੱਧਰ ਗਿਆ ਤੂੰ ਦੇਖ ਕੇ ਆਈ ਖਾਦੇ।
ਗਰਮੋ ਗਰਮ ਹੋ ਗਿਆ ਰੰਗ, ਤੂੰ ਵੀ ਬਦਲ ਗਿਆ ਓਏ ਕਬੂਤਰਾਂ ਦੇ ਨਾਲ ਨਾਲ।
ਹੋਰ ਮੇਰਾ ਹੈਗਾ ਸਾਰੀ ਦਿਹਾੜੀ ਦਾ ਦੇਖਦੇ ਰਹੋਗੇ।
ਕਾਲਾ ਹੋ ਗਿਆ ਓਏ। ਇਹ ਕਹਿੰਦੇ ਨਾਲੇ ਹੋਪਸ ਹੀ ਮਿਲਿਆ ਸੀ ਨਾ ਕੱਲ। ਦੇਖਿਆ ਕਹਿੰਦਾ ਮੇਰਾ ਭਾਈ ਲੱਗਦਾ। ਮਾਂ ਗੱਲ ਸਹੀ ਆ ਤੇਰੀ। ਉਹਨੂੰ ਦੇਖੀ ਆ, ਉਹਨੂੰ ਦੇਖੀ ਜਾਵੇ ਸਾਲਾ।
ਹਫਸੀ ਦੇ ਨਾਲ ਵੀ ਸੀ ਇੱਕ ਕਦੀ ਓਏ ਕੱਟ ਦੇ ਮੇਰਾ ਸਾਹਿਬ ਦੀ ਲਈ ਬੈਠਾ ਗਾ।
ਟਾਈਮ ਲੱਗ ਗਿਆ ਸੀ ਸਾਡੇ ਕਬੂਤਰ ਤੇ। ਹੈਂ ਲਵਪ੍ਰੀਤ, ਦਿਖਾਤਾ, ਕਰਾਤਾ ਚੈੱਕ।
ਹਾਂ, ਹੋ ਗਿਆ ਚੈੱਕ। ਭੱਜਾ ਓਏ ਬਾਈ, ਗਈ ਪੌੜੀਆਂ ਤੇ ਤਾਰ ਝੜ ਕੇ
ਭੱਜਾ ਹੋਇਆ ਹੱਥ ਦਾ ਮੇਰਾ। ਆਇਆ ਬਾਈ, ਕਹਿੰਦਾ ਕਹਿੰਦਾ ਆ ਜਾਓ ਬਾਈ।
ਸਾਢੇ ਤਿੰਨ ਹੋਣ ਵਾਲੇ ਆ ਬਈ। ਉੱਡੀ ਜਾਂਦਾ ਬਾਬੇ ਦੀ ਕਿਰਪਾ ਨਾਲ ਆਪਣਾ ਕਬੂਤਰ ਹਜੇ। ਚਾਰੇ ਫਿਰਦੇ ਨੇ, ਚਾਰ ਛੱਡੇ ਨੇ, ਦੋ ਆ ਸਾਡੇ ਵਾਲੇ ਦੇ ਨੇ ਛੋਟੇ ਦੇ, ਤੇ ਚਾਰੇ ਕਬੂਤਰ ਆਪਣੇ ਉੱਡੇ ਫਿਰਦੇ ਨੇ ਬਾਬੇ ਦੀ ਕਿਰਪਾ ਨਾਲ ਵਧੀਆ।
ਚਾਰ ਛੱਡੇ ਚਾਲੀ ਸਾਰੇ ਫਿਰਦੇ ਆ। ਧੱਕ ਪਾਈ ਆ ਬਾਈ।
ਕਿਹੜਾ ਤਾਂ ਮੈਂ ਵੀ ਡਰ ਗਿਆ, ਮੈਂ ਕਿਹਾ ਲੈ ਵੀ ਮੈਂ ਨਹੀਂ ਕਿੱਧਰ ਗਿਆ।
ਹੋਰ ਕਿਹੜਾ ਨਾ ਬੋਲਿਆ ਸਾਲਾ ਦੋ ਵਾਰ।
ਨਹੀਂ ਨਹੀਂ।
ਇੱਕ ਵਾਰੀ ਕਿਹਦਾ ਲਾਪੜੀ ਤੇ ਕੀ ਨਾ ਬੋਲਿਆ ਜੀ।
ਲਾਪਰੀ ਦੁਕਾਨ।
ਇਹਨਾਂ ਤਾਂ ਬਾਈ ਪਤਾ ਵੀ ਨਹੀਂ ਸੀ ਲੱਗਿਆ, ਭੱਜਾ
ਉੱਥੇ ਪੈਂਦਾ ਗਾ ਦੇਖ
ਓਏ।
ਹੂੰ
ਤੇ ਪੈਸੇ ਦਾ ਇਹਦਾ ਮੈਂ ਸੁਣਦੀ ਰਿਕਾਰਡਿੰਗ।
ਲੈ ਵੀ ਚਾਰ ਵੱਜ ਗਏ ਤੇ ਆਪਣਾ ਕਬੂਤਰ ਉੱਡੀ ਜਾਂਦਾ ਬਾਬੇ ਦੀ ਕਿਰਪਾ ਨਾਲ।
ਇਹ ਕਾਲੀ ਆ। ਕਿਹੜਾ ਹੋ ਹੋਰ ਹੈ ਨਾ ਉਹ ਫਿਰਦਾ ਓਏ, ਉਹੀ ਹੈ ਨਾ ਕੋਲ ਹੋਰ ਹੋ ਜਾਣਾ ਹੋਰ ਉਧਰ ਨੂੰ
ਦੇਖਦੇ ਨਹੀਂ ਹੈਗੇ ਕਿੱਥੇ ਫਿਰ।
ਲੈ ਓਏ।
ਹੋਰ ਹੋਰ ਉਧਰ ਨਹੀਂ ਆਉਂਦਾ।
ਦੇਖਿਆ ਤੇਰਾ ਵੀ
ਮਾਂ ਦਾ ਫੋਨ ਆਇਆ ਸੀ ਬਾਈ ਦਾ। ਮੁੜ ਗਿਆ ਨਾ ਜਾਣਾ। ਇਹ ਮੁੜਿਆ ਆਹੀ ਆਹ ਮੁੜਿਆ ਖੁੱਲਣਾ। ਦੇਖੀ ਕੋਲ ਕਿੱਥੇ ਗਿਆ ਓਏ। ਆ ਨਹੀਂ ਆ ਨਹੀਂ ਆ ਨਹੀਂ।
ਲੈ ਵੀ ਸਾਢੇ ਪੰਜ ਹੋ ਗਏ, ਹਜੇ ਆਪਣਾ ਉੱਤੇ ਉੱਡੀ ਜਾਂਦਾ। ਸਾਢੇ ਪੰਜ ਹੋ ਗਏ, ਉੱਡਦਾ ਹਜੇ। ਪਹੁੰਚ ਗਏ ਘਰੇ ਵੀ।
ਪਹੁੰਚ ਰਹੀ ਆ ਮੇਰੇ ਹੈ ਬਾਜੀ ਕੀ ਬਾ ਗਿਆ, ਹੁਣ ਕੀ ਕਰੀਏ ਹੱਲ ਵੀ।
ਕਿਵੇਂ ਰਹੀ ਬਾਜੀ ਲਾਪੀ ਤੇ? ਉੱਡ ਗਿਆ, ਭੱਜ ਗਿਆ, ਪਿੰਜਰਾ ਖਾਲੀ ਲੈ ਕੇ ਆਇਆ ਯਾਰ।
ਹੂੰ ਹਾਂ, ਸਾਢੇ ਛੇ ਵਜੇ, ਸਵਾ ਕੁ ਛੇ ਵਜੇ ਹਨਾ।
ਹੂੰ ਭੱਜ ਗਿਆ, ਉੱਡਿਆ ਬਹੁਤ। ਇੱਕ ਆਹ ਉੱਡੀ ਸੀ ਕਬੂਤਰੀ ਆਪਣੀ।
ਆ ਬੈਠੀ ਆ।
ਹੈਲੋ।
ਹਾਂ ਬਈ, ਕਿੰਨੇ ਕਬੂਤਰ ਹਰਾਇਆ ਲਵਪ੍ਰੀਤ?
ਪੰਦਰਾਂ ਥੱਲੇ ਬੈਠੀ ਆ।
ਤੇਰੇ ਹਰਾ ਤੇ ਲੱਗ ਗਿਆ ਹੋਊਗਾ ਜਮਾ ਨਾ ਇੱਕ ਸੌ ਸੱਤਰ ਸੱਤਰ ਦੇ ਲਈ ਹਰਾ ਦੇ ਹੋਣਗੇ ਨਾ, ਇੱਕ ਸੌ ਸੱਤਰ ਕਰੋ।
ਕਿੰਨੇ ਹਰਾਇਆ ਦੱਸ? ਇੱਕ ਸੌ ਸੱਤਰ ਕਬੂਤਰ ਹਰਾ ਕੇ
ਹਾਂ, ਸੱਤਰ ਅੱਸੀ ਹਰਾ ਦੇ ਹੋਣਗੇ ਇੱਕ ਸੌ।
ਫੇਰ ਭੱਜਿਆ ਸਾਡਾ ਕਬੂਤਰ ਬਈ।
ਪੰਦਰਾਂ ਥੱਲੇ ਆਈ ਆ ਤਾਂ ਦੂਜੀ।
ਹੈਂ?
ਹੂੰ
ਪੰਦਰਾਂ ਕਬੂਤਰ ਹੈਗੇ ਜਦੋਂ ਬੈਠੀ ਆ।
ਦੋ ਭੱਜ ਗਏ, ਦੋ ਭੱਜ ਗਏ,
ਹਾਂ ਹਾਂ,
ਹੂੰ ਸਹੀ ਆ।
ਦੋ ਭੱਜ ਗਏ, ਦੋ ਭੱਜ ਗਏ।
ਤੁਹਾਡੇ ਵਾਲੇ ਪੰਦਰਾਂ ਹਲੇ ਹਾਰੀ ਆ।
ਚੱਲ ਕੋਈ ਨਾ, ਬਾਹਰ ਤੇ ਤਾਂ ਬਣੇ ਹੋਣੇ ਸਾਰੇ।
ਬਹੁਤ ਉੱਡੇ ਇਹਨਾਂ ਵਾਲੀ ਕਬੂਤਰੀ ਵੀ।
ਆ ਹੁਣ ਮੰਨਦਾ ਏ ਆਦੀ ਮੰਨਦਾ ਨਹੀਂ ਹੈਗਾ।
ਤੇ ਬਈ ਕਬੂਤਰ ਖੋ ਗਿਆ ਸਾਡਾ। ਕਿਵੇਂ ਜੇ ਬੋਲਦਾ ਸੀ ਮਣੀ?
ਵਾਹ ਵਾਹ, ਮਣੀ ਨਾ ਕੀ ਬੋਲਣਾ ਚੱਲ
ਨਾ,
ਕਿਵੇਂ ਬੋਲਦਾ ਸੀ?
ਬਾਹਰ ਹੱਥ ਬਾਈ ਦੇ।
ਖੜਾ ਹੋ ਗਿਆ, ਖੜਾ ਹੋ ਗਿਆ।
ਇਹ ਕਹਿੰਦਾ ਬਈ ਇਹਦੇ ਨਹੀਂ ਵੀ ਕਰਦੇ ਤੇ
ਹਾਂ
ਜੋ ਗਲਾਮ
ਬਈ
ਹਾਂ,
ਕੰਮ
ਗੁਲਾਬੀ ਦੇ ਮੋਢਾ ਲਾਜੀ ਪੂਜਾ ਕਹਿੰਦਾ। ਆਹੋ, ਸਾਰੇ ਜਣੇ ਅੱਜ ਵੀ ਦੱਸ ਬਈ ਇਹ ਗੱਲ ਕਹੀ ਨੀ, ਦੱਸੋ ਦੱਸੋ।
ਕਾਦਰੇ ਚੜ ਕੇ, ਕਾਦਰੇ ਚੜ ਕੇ, ਕਾਦਰੇ ਚੜ ਕੇ ਵੀ, ਕਾਦਰੇ ਚੜ ਕੇ।
ਦੂਜੀ ਵਾਰ ਫੇਰ ਚੱਲ ਨੇ ਕਹਿੰਦਾ ਕੀ ਆ, ਦੂਜੀ ਵਾਰ ਫੇਰ ਕਰ। ਫੇਰ ਕਹਿੰਦਾ ਇਹ ਕਰਕੇ ਦੱਸਿਆ ਫੇਰ ਇਹ ਸੱਚ ਬੋਲਾ।
ਦੂਜੀ ਵਾਰ ਫੇਰ ਕਹਿੰਦੇ। ਉਹ ਕਹਿੰਦਾ ਦੂਜੀ ਵਾਰ ਦੱਸੀ।
ਆ ਬਿਆ ਆਪ ਆ ਸੁੱਤੀ ਰਿਹਾ, ਸਾਡੇ ਵਰਗਾ ਜ਼ੋਰ ਲੱਗਿਆ ਰਿਹਾ।
ਯਾਰ ਉਹਨੂੰ ਕੀ ਨੌਲੇਜ ਆ ਕਬੂਤਰਾਂ ਬਾਰੇ?
ਲੈ ਨੋ ਲੈ, ਹੁਣ ਮੈਂ ਕਿਹੜਾ ਤੇਰੇ ਘਾਟ ਕੀ ਰਹਿ ਗਈ।
ਹਾਂਜੀ ਬਈ, ਕਿਵੇਂ ਲੱਗਿਆ ਸਾਡਾ ਅੱਜ ਦਾ ਬਲੌਗ? ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ।